PB Today channel ਤੇ ਤੁਹਾਡਾ ਸਵਾਗਤ ਹੈ। ਬਲਾਕ ਔੜ ਦੇ ਪਿੰਡ ਝਿੰਗੜਾਂ ਵਿਖੇ ਗ੍ਰਾਮ ਪੰਚਾਇਤ, NRI ਵੀਰਾਂ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਤੀਆਂ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਸਮਾਗਮ ਦਾ ਉਦਘਾਟਨ ਨੰਬਰਦਾਰ ਅਤੇ ਸਾਬਕਾ ਸਰਪੰਚ ਜਥੇਦਾਰ ਰਣਜੀਤ ਸਿੰਘ ਝਿੰਗੜ ਵੱਲੋਂ ਕੀਤਾ ਗਿਆ, ਜਿਸ ਉਪਰੰਤ ਰਾਜਾ ਸਾਹਿਬ Senior Secondary Public School Jhingran, Saint Soldier Public School Jhingran, Lala Wali Public School Jhingran ਅਤੇ ਸਰਕਾਰੀ ਸਕੂਲ ਝਿੰਗੜਾਂ ਦੇ ਬੱਚਿਆਂ ਨੇ ਗਿੱਧਾ ਅਤੇ ਭੰਗੜਾ ਪੇਸ਼ ਕਰਕੇ ਵਾਹਵਾ ਖੱਟੀ, ਜਿਸ ਉਪਰੰਤ ਲੋਕ ਬੋਲੀਆਂ ਦੇ ਪ੍ਰਸਿੱਧ ਕਲਾਕਾਰ ਪਾਲ ਸਿੰਘ ਸਮਾਓ ਦੀ ਟੀਮ ਨੇ ਬੋਲੀਆਂ ਪਾ ਕੇ ਔਰਤਾਂ ਨੂੰ ਨੱਚਣ ਲਈ ਮਜਬੂਰ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਆਪ ਇੰਚਾਰਜ ਕੁਲਜੀਤ ਸਿੰਘ ਸਰਹਾਲ, ਹਲਕਾ ਬੰਗਾ ਦੇ ਸੰਗਠਨ ਇੰਚਾਰਜ ਹਰਜੋਤ ਕੌਰ ਲੋਹਟੀਆ ਅਤੇ ਚੌਧਰੀ ਮੋਹਨ ਲਾਲ ਸਾਬਕਾ ਵਿਧਾਇਕ ਬੰਗਾ ਨੇ ਪ੍ਰਬੰਧਕਾਂ ਨੂੰ ਇਸ ਤਿਉਹਾਰ ਦੀ ਵਧਾਈ ਦਿੰਦਿਆਂ ਆਖਿਆ ਕਿ ਅਜਿਹੇ ਤਿਉਹਾਰਾਂ ਨਾਲ ਲੋਕਾਂ ਦੀਆਂ ਆਪਸੀ ਸਾਂਝਾਂ ਵਧਦੀਆਂ ਹਨ, ਜਿਸ ਕਰਕੇ ਹਰ ਪਿੰਡ ਵਿੱਚ ਅਜਿਹੇ ਤਿਉਹਾਰ ਮਨਾਉਣੇ ਚਾਹੀਦੇ ਹਨ। ਇਸ ਮੌਕੇ ਉਨ੍ਹਾਂ ਵੱਲੋਂ ਸਮਾਗਮ ਵਿੱਚ ਭਾਗ ਲੈਣ ਵਾਲੇ ਸਕੂਲੀ ਬੱਚਿਆਂ ਅਤੇ ਹੋਰ ਟੀਮਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਆਪਣੇ ਸਹੁਰੇ ਘਰਾਂ ਤੋਂ ਇਸ ਸਮਾਗਮ ਵਿੱਚ ਪੁੱਜੀਆਂ ਲੜਕੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਅਤੇ ਅੰਤ ਵਿੱਚ ਜਥੇਦਾਰ ਰਣਜੀਤ ਸਿੰਘ ਝਿੰਗੜ ਨੇ ਦਾਨੀ ਸੱਜਣਾਂ ਦੀ ਸੂਚੀ ਪੜ੍ਹੀ ਅਤੇ ਦਾਨੀਆਂ, ਸਕੂਲੀ ਬੱਚਿਆਂ, ਸਹਿਯੋਗੀਆਂ ਅਤੇ ਕਲਾਕਾਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਇਸ ਮੌਕੇ ਸੰਦੀਪ ਸਿੰਘ ਸ਼ੇਰਗਿੱਲ, ਅਧਿਕਾਰਤ ਪੰਚ ਬਹਾਦਰ ਮੈਮੀ ਤੋਂ ਇਲਾਵਾ ਬਲਰਾਜ ਸਿੰਘ, ਕੁਲਵੀਰ ਕੌਰ, ਪਰਮਜੀਤ ਗਰੇਵਾਲ, ਬਲਵਿੰਦਰ ਸਿੰਘ ਤੇ ਤਰਸੇਮ ਲਾਲ ਸਾਰੇ ਪੰਚ, ਪ੍ਰਿੰਸੀਪਲ ਤਰਜੀਵਨ ਸਿੰਘ ਗਰਚਾ, ਹਰਜਿੰਦਰ ਸਿੰਘ ਸੋਢੀ, ਸਰਬਜੀਤ ਸਿੰਘ ਸ਼ੇਰਗਿੱਲ, ਗੁਰਵਿੰਦਰ ਬਿੰਦਾ, ਕਮਲਜੀਤ ਕੈਰੋਂ, ਗੁਰਚੇਤਨ ਸਿੰਘ ਸਾਬਕਾ ਸਰਪੰਚ ਗੜ੍ਹੀ ਅਜੀਤ ਸਿੰਘ, ਲੱਖਾ ਸਿੰਘ, ਸਾਬਕਾ ਚੇਅਰਮੈਨ ਬਲਵਿੰਦਰ ਮਾਹਲ ਆਦਿ ਤੋਂ ਇਲਾਵਾ ਪਿੰਡ ਦੇ ਅਨੇਕਾਂ ਪਤਵੰਤੇ ਅਤੇ ਪ੍ਰਬੰਧਕ ਹਾਜ਼ਰ ਸਨ। ਦੇਖਦੇ ਹਾਂ ਇਸ ਸਮਾਗਮ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਪਾਲ ਸਿੰਘ ਸਮਾਓ ਤੇ ਅੱਜ ਮੈਂ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ Jhingran ਵਿਖੇ ਆਇਆ ਹੋਇਆ ਤੇ ਤੀਆਂ ਦਾ ਬੜਾ ਅੱਛਾ ਸ਼ਾਨਦਾਰ ਸਮਾਗਮ ਆ ਜਿਹੜਾ ਉਹ ਉਲੀਕਿਆ ਗਿਆ ਇੱਥੋਂ ਦੇ ਪ੍ਰਬੰਧਕਾਂ ਨੇ, ਪੰਚਾਇਤਾਂ ਨੇ, ਕਲੱਬ ਵਾਲਿਆਂ ਨੇ, ਸਾਰੇ ਪਤਵੰਤੇ ਸੱਜਣਾਂ ਨੇ। ਤੇ ਸੋ ਬਹੁਤ ਚੰਗਾ ਲੱਗ ਰਿਹਾ, ਸਾਰੀਆਂ ਇਲਾਕੇ ਦੀਆਂ ਭੈਣਾਂ, ਬੀਬੀਆਂ ਤੇ ਸਾਰੇ ਆਏ ਹੋਏ ਨੇ ਤੇ ਮੈਂ ਆਪਣੀ ਟੀਮ ਸਮੇਤ ਪਹੁੰਚਿਆ ਹੋਇਆ ਗਾ ਇੱਥੇ। ਸੋ ਬਹੁਤ ਚੰਗਾ ਲੱਗ ਰਿਹਾ ਦੁਆਬੇ ਦੇ ਵਿੱਚ ਆ ਕੇ। ਤੇ ਸਾਰਿਆਂ ਨੂੰ ਸਗੋਂ ਹਰ ਇੱਕ ਪਿੰਡ ਦੇ ਵਿੱਚ ਇਦਾਂ ਦੇ ਫੰਕਸ਼ਨ ਹੋਣੇ ਚਾਹੀਦੇ ਨੇ, ਜਿਹਦੇ ਵਿੱਚ ਸਾਡੀਆਂ ਧੀਆਂ, ਭੈਣਾਂ, ਮਾਵਾਂ ਨੂੰ ਇੱਕ ਇਕੱਠੇ ਹੋ ਕੇ ਆਪਸ ਦੇ ਦਿਲ ਦੀਆਂ ਗੱਲਾਂ ਨੇ, ਗੁਬਾਰ ਨੇ, ਉਹਨੂੰ ਕੱਢਣ ਦਾ ਮੌਕਾ ਮਿਲਦਾ ਤੇ ਇਦਾਂ ਦੇ ਫੰਕਸ਼ਨ ਹਰ ਪਿੰਡੋਂ ਪਿੰਡ ਹੋਣੇ ਚਾਹੀਦੇ ਨੇ। ਜਿਵੇਂ ਮਾਲਵੇ ਦੇ ਵਿੱਚ ਤਾਂ ਪੂਰੀ ਬੈਲਟ ਦੇ ਵਿੱਚ ਬਹੁਤ ਜ਼ਬਰਦਸਤ ਜਿਹੜੇ ਸਮਾਗਮ ਨੇ ਇਦਾਂ ਦੇ ਚੱਲ ਰਹੇ ਨੇ, ਪਰ ਮਾਝਾ ਤੇ ਦੁਆਬਾ ਦੇ ਵਿੱਚ ਹਜੇ ਇਹ ਲਹਿਰ ਆ ਜਿਹੜੀ ਘੱਟ ਚੱਲੀ ਆ, ਹਨਾ। ਤਾਂ ਇਹਨਾਂ ਸਮਾਗਮਾਂ ਦਾ ਮਤਲਬ ਇਹ ਹੁੰਦਾ ਕਿ ਵੀ ਸਾਡੀਆਂ ਜਿਹੜੀਆਂ ਔਰਤਾਂ ਨੇ, ਸਾਡੀਆਂ ਭੈਣਾਂ ਨੇ, ਮਾਵਾਂ ਨੇ, ਉਹ ਇਕੱਠੀਆਂ ਹੋ ਜਾਂਦੀਆਂ ਨੇ, ਆਪਸ 'ਚ ਦੁੱਖ ਸੁੱਖ ਕਰ ਲੈਂਦੇ ਨੇ, ਆਪਣੇ ਦਿਲ ਦੇ ਗੁਬਾਰ ਕੱਢ ਲੈਂਦੀਆਂ ਨੇ। ਸੋ ਇਦਾਂ ਦੇ ਸਮਾਗਮ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ ਤੇ ਇਹਨਾਂ ਸਮਾਗਮਾਂ ਦੇ ਵਿੱਚੋਂ ਹੀ, ਇਹਨਾਂ ਸਟੇਜਾਂ ਦੇ ਵਿੱਚੋਂ ਬਹੁਤ ਸਾਰੇ ਕਲਾਕਾਰ ਪੈਦਾ ਹੁੰਦੇ ਨੇ। ਹੋ ਸਕਦਾ ਕੋਈ ਅੱਛੀ ਰਾਈਟਰ ਬੱਚਾ ਕੋਈ ਨਿਕਲਿਆ ਹੋਵੇ, ਹੋਰ ਕੋਈ ਅੱਛਾ ਸਿੰਗਰ ਨਿਕਲਿਆ ਹੋਵੇ, ਐਸਾ ਕਵੀਸ਼ਰ ਨਿਕਲਿਆ ਹੋਵੇ ਤੇ ਬਹੁਤ ਸਾਰੀਆਂ ਜਿਹੜੀਆਂ ਵਿਅਕਤੀਗਤ ਵਿਕਾਸ ਹੁੰਦਾ ਇਹਨਾਂ ਪ੍ਰੋਗਰਾਮਾਂ ਦੇ ਵਿੱਚੋਂ ਹੁੰਦਾ। ਸੋ ਮੈਂ ਵਧਾਈ ਦੇਣਾ ਚਾਹੁੰਦਾ ਸਾਰਿਆਂ ਨੂੰ, ਇਹ ਸਮਾਗਮ ਕਰਾਉਣ ਵਾਲਿਆਂ ਨੂੰ ਕਿ ਬਹੁਤ ਅੱਛਾ ਸਮਾਗਮ ਕਰਾਇਆ। ਸਤਿ ਸ਼੍ਰੀ ਅਕਾਲ।
ਅੱਜ ਬੰਗਾ ਹਲਕੇ ਦੇ ਬਹੁਤ ਹੀ ਅਹਿਮ ਨਗਰ Jhingran ਵਿਖੇ ਬਹੁਤ ਹੀ ਪਵਿੱਤਰ ਤੇ ਪਿਆਰ ਭਰੇ ਤਿਉਹਾਰ ਤੀਆਂ ਦੇ ਤਿਉਹਾਰ ਮੌਕੇ ਸਾਥੀਆਂ ਸਮੇਤ ਸ਼ਿਰਕਤ ਕਰਨ ਆਏ ਸੀ। ਇਸ ਮੌਕੇ ਤੇ ਮੈਂ ਵਿਸ਼ੇਸ਼ ਤੌਰ ਤੇ ਜਿੱਥੇ ਸਾਰੀਆਂ ਧੀਆਂ ਨੂੰ ਮੁਬਾਰਕਾਂ ਤੇ ਵਧਾਈ ਦਿੰਦਾ, ਉੱਥੇ ਹੀ ਵਿਸ਼ੇਸ਼ ਤੌਰ ਤੇ ਪ੍ਰਬੰਧਕਾਂ ਦਾ, ਆਪਣੇ ਵੱਡੇ ਵੀਰ ਰਣਜੀਤ ਸਿੰਘ ਝਿੰਗੜ, ਸਾਬਕਾ ਚੇਅਰਮੈਨ ਸ਼ੂਗਰ ਮਿਲ SBS ਨਗਰ, ਸਰਪੰਚ Jhingran ਜੀ ਔਰ ਇਹਨਾਂ ਦੀ ਸਾਰੀ ਸਾਥੀਆਂ team ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਵੀ ਕਰਨਾ ਚਾਹਾਂਗਾ, ਜਿਨ੍ਹਾਂ ਨੇ ਪੰਜਾਬ ਦੀਆਂ ਧੀਆਂ ਦੇ ਸਤਿਕਾਰ ਦੇ ਲਈ, ਆਪਣੇ ਨਗਰ ਦੀਆਂ ਧੀਆਂ ਦੇ ਸਤਿਕਾਰ ਦੇ ਲਈ ਇਹ ਅੱਜ ਤੀਆਂ ਦਾ ਤਿਉਹਾਰ ਆਪਣੇ ਨਗਰ ਵਿਖੇ ਮਨਾਇਆ।
ਔਰ ਸਾਡੇ ਦਰਮਿਆਨ ਕੁਲਦੀਪ ਸਾਹਿਬ ਅਜੀਤ ਅਖਬਾਰ ਤੋਂ ਉਹ ਵੀ ਪਹੁੰਚੇ, ਸੋ ਉਹਨਾਂ ਦਾ ਵੀ ਧੰਨਵਾਦ। ਤੇ ਹੁਣ ਮੈਂ ਗੁਜ਼ਾਰਿਸ਼ ਕਰੂੰਗਾ ਕਿ ਸਾਡੇ ਵਿਚਕਾਰ ਸਰਦਾਰ ਬਲਵੰਤ ਸਿੰਘ ਭਿੱਖੀ ASI ਸਾਹਿਬ, ਇੱਕ ਵਾਰੀ ਇਹਨਾਂ ਦੇ ਨਾਂ ਦੀ ਜਿਹੜਾ ਜ਼ੋਰਦਾਰ ਤਾੜੀ ਲਾ ਦਿਓ, ਕਿਉਂਕਿ ਜੋ ਕਿ ਆਪਣੇ ਅਲਫਾਜ਼ਾਂ ਦੇ ਨਾਲ, ਆਪਣੇ ਲਫ਼ਜ਼ਾਂ ਦੇ ਨਾਲ ਉਸ ਆਵਾਜ਼ ਨੂੰ, ਉਸ ਅੰਦਾਜ਼ ਨੂੰ ਤੁਹਾਡੇ ਰੂਬਰੂ ਕਰਵਾਉਣਗੇ। ਜ਼ੋਰਦਾਰ ਤਾੜੀ ਲਾ ਦਿਓ ਸਾਡੇ ਦਰਮਿਆਨ।
ਔਰ ਮੇਰਾ ਮੰਨਣਾ ਹੈ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਵਿਸ਼ੇਸ਼ ਤੌਰ ਤੇ ਆਪਣੇ ਬੱਚੇ ਬੱਚਿਆਂ ਨੂੰ ਵਿਰਸੇ ਨਾਲ ਜੋੜਨ ਦੇ ਲਈ ਇਹੋ ਜਿਹੇ ਤਿਉਹਾਰ ਕਰਾਉਣੇ ਬਹੁਤ ਜ਼ਰੂਰੀ ਹਨ।
ਵੈਰੀ ਗੁੱਡ, ਕੀ ਬਾਤ ਹੈ। ਬਹੁਤ ਸ਼ਾਨਦਾਰ ਅੱਜ ਦੇ ਆਯੋਜਨ ਦੇ ਦੌਰਾਨ ਆਪਣੇ ਸਾਰਿਆਂ ਦੀ ਸ਼ਾਨ ਦੇ ਅੰਦਰ ਅਥਾਹ ਵਾਧਾ ਕਰਨ ਵਾਲੇ ਸਾਡੇ ਨਵਾਂ ਸ਼ਹਿਰ ਜ਼ਿਲ੍ਹੇ ਦੀ ਉੱਚੀ ਸ਼ੋਹਰਤ ਰੱਖਣ ਵਾਲੇ ਰੂਹਾਨੀ ਭਾਵਨਾਵਾਂ ਦੀਆਂ
ਸੋ ਮੈਂ ਦੁਬਾਰਾ ਫਿਰ ਸਾਰੇ ਪ੍ਰਬੰਧਕਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਅਤੇ ਔਰ ਸਾਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੱਧਰਾਂ ਦੇ ਚਾਵਾਂ ਨੂੰ ਪੂਰਾ ਕਰਨ ਦੇ ਲਈ ਸਮੁੱਚੇ ਪਿੰਡ ਦੇ ਅੰਦਰ ਸੱਦਾ ਦਿੱਤਾ ਜਾਂਦਾ ਹੈ, ਤਾਂ ਤੀਆਂ ਦਾ ਮੇਲੇ ਉਹ ਭਾਗਾਂ ਭਰੀਆਂ ਥਾਨਾਂ ਦੇ ਉੱਪਰ ਲੱਗਦੇ ਹੈ।
ਅੱਜ ਪਿੰਡ Jhingran ਵਿਖੇ ਨਗਰ ਨਿਵਾਸੀਆਂ ਵੱਲੋਂ, ਪੰਚਾਇਤ ਵੱਲੋਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਰਣਜੀਤ ਸਿੰਘ ਝਿੰਗੜ ਹੋਣਾਂ ਵੱਲੋਂ ਤੀਆਂ ਦਾ ਤਿਉਹਾਰ ਜਿਹੜਾ ਆ ਬੜਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ।
ਅੱਜ ਇੱਥੇ ਇੰਨੇ ਵਰਦਾਨ ਭਰੇ ਧਰਤੀ ਦੇ ਜ਼ਰਿਆਂ ਦੇ ਬੇਪਨਾਹ ਤਾਕਤ ਦੇ ਉੱਪਰ ਬੜੇ ਬੜੇ ਫਨਕਾਰ ਕਲਾਕਾਰ ਆਏ ਹੈ ਤੇ ਤੁਹਾਡੇ ਦਿਲਾਂ ਦੇ ਅੰਦਰ ਜਿਹੜੇ ਧੀਆਂ ਨੂੰ ਸੰਧਾਰਾ ਦੇਣ ਦੇ ਲਈ ਵਿਸ਼ਵ ਅੰਦਰ ਪ੍ਰਸਿੱਧ ਨੇ, ਤੀਆਂ ਨੂੰ ਪਿੰਡਾਂ ਦੇ ਵਿੱਚੋਂ, ਮਹੱਲਿਆਂ ਦੇ ਵਿੱਚੋਂ ਦੁਨੀਆ ਦੇ ਭਰ ਵਿੱਚ ਚਰਚਿਤ ਕਰਨ ਵਾਲੇ ਨੇ ਪਾਲ ਸਿੰਘ ਸਮਾਉ ਜੀ, ਉਹ ਆਪਣੇ ਦਰਮਿਆਨ ਪਹੁੰਚੇ ਆ।
ਸਭ ਤੋਂ ਪਹਿਲਾਂ ਤਾਂ ਮੈਂ ਰਣਜੀਤ ਝਿੰਗੜ ਦਾ, ਉਹਨਾਂ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾ ਕੇ ਮਾਣ ਬਖਸ਼ਿਆ, ਇਸ ਤਿਉਹਾਰ ਦਾ ਹਿੱਸਾ ਬਣਾਇਆ। ਤੇ ਨਾਲ ਦੀ ਨਾਲ ਮੈਂ ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਿੱਥੇ ਜਿਹੜੀਆਂ ਸਾਡੀਆਂ ਧੀਆਂ ਆ ਉਹ ਵਿਦੇਸ਼ਾਂ ਦੇ ਵਿੱਚ ਜਾ ਕੇ, ਪੁਲਾੜਾਂ ਉੱਤੇ ਜਾ ਕੇ ਜਿਹੜੀਆਂ ਆ ਉਹ ਆਪਣੀਆਂ ਪ੍ਰਵੱਤੀਆਂ ਜਿਹੜੀਆਂ ਆ ਉਹ ਪ੍ਰਾਪਤ ਕਰ ਰਹੀਆਂ ਹਨ, ਉੱਥੇ ਸਾਨੂੰ ਇਹ ਵੀ ਚਾਹੀਦਾ ਆ ਕਿ ਜਿਹੜੇ ਸਾਡੇ ਬੱਚੇ ਆ, ਜੋ ਜੋ ਵੀ ਉਹਨਾਂ ਦੇ ਸ਼ੌਂਕ ਆ, ਜੋ ਸਾਡੀਆਂ ਧੀਆਂ ਦੇ ਸ਼ੌਂਕ ਆ, ਸਾਨੂੰ ਉਹਨਾਂ ਦੇ ਜਿਹੜੇ ਖੰਭਾਂ ਨੂੰ ਉਡਾਰੀ ਭਰਨ ਦਾ ਮੌਕਾ ਦੇਣਾ ਚਾਹੀਦਾ ਆ ਤਾਂ ਕਿ ਜਿਹੜੇ ਉਹ ਆਪਣੇ ਸੁਪਨੇ ਆ ਉਹ ਪੂਰੇ ਕਰ ਸਕਣ।
ਉਹਨਾਂ ਤੋਂ ਪਹਿਲਾਂ ਪ੍ਰਦੀਪ ਜਿਹੜੇ ਪ੍ਰਦੀਪ ਸੰਦੀਪ ਜੀ, ਪ੍ਰਦੀਪ ਕੌਰ ਜੀ, ਉਹ ਆਪਣੇ ਦਰਮਿਆਨ ਆਉਣਗੇ। ਬੜੀ ਸੁਰੀਲੀ ਆਵਾਜ਼ ਹੈ। ਮੈਂ ਪ੍ਰਬੰਧਕ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ, ਜਿਹੜੀਆਂ ਇੰਟਰ ਯੂਨੀਵਰਸਿਟੀ ਦੇ ਅੰਦਰ, ਕੈਨੇਡਾ ਦੇ ਅੰਦਰ, ਅਨੇਕਾਂ ਦੇਸ਼ਾਂ ਦੇ ਅੰਦਰ ਜਿਨ੍ਹਾਂ ਦੀ ਸੁਰੀਲੀ ਆਵਾਜ਼ ਦੇ ਨਾਲ ਉਹਨਾਂ ਦੀ ਪੰਜਾਬੀ ਮਾਂ ਬੋਲੀ ਦੀ ਗੋਲਾ ਕੰਨ ਤੇ ਸ਼ਹਿਦ ਨਾਲੋਂ ਮਿੱਠੀ।
ਤੀਆਂ ਦਾ ਤਿਉਹਾਰ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।
ਜਰਾ ਪਤਾ ਲੱਗੇ ਕਿ ਭੈਣਾਂ ਕਿਵੇਂ ਪਿਆਰ ਕਰਦੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਸੋ ਇੱਥੇ ਜਿਹੜੇ ਕਿ ਅਸੀਂ ਆਏ ਸੀ ਮਾਨਸਾ ਤੋਂ ਪਿੰਡ Jhingran ਦੇ ਵਿੱਚ।
ਮੀਡੀਆ ਦੇ ਹਰ ਝਲਕ ਦੇ ਉੱਪਰ ਮਾਨਯੋਗ ਐਮਐਲਏ ਸਾਹਿਬ ਪੰਜਾਬ ਦੇ ਕੋਨੇ-ਕੋਨੇ ਦੇ ਅੰਦਰ ਇਹਨਾਂ ਦੇ ਪੰਜਾਬੀ ਸੱਭਿਆਚਾਰ ਦੀ ਉੱਚੀ ਹੋ ਰਹੀ ਬੇਮਿਸਾਲ ਜਿਹੜੀ ਦੇਣ ਹੈ ਤੇ ਧੀਆਂ ਦੇ ਦਿਲਾਂ ਦੇ ਅੰਦਰ ਆ ਤੀਆਂ ਤੇ ਮੇਲਿਆਂ ਤੇ ਰੌਣਕਾਂ ਤੇ ਜਿਹੜਾ ਸਾਹਿਤ ਤੇ ਕਲਾ ਦੇ ਖੇਤਰ ਦੇ ਅੰਦਰ ਬੜੀਆਂ ਵੱਡੀਆਂ ਕਾਮਯਾਬੀਆਂ ਦਾ ਮੁਕਾਮ ਛੂਹਣ ਵਾਲੇ ਹੈ।
ਸੋ ਮੇਰੀ ਪਹਿਲਾਂ ਤਾਂ ਸਾਰੀਆਂ ਭੈਣਾਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਇੰਨਾ ਸੋਹਣਾ ਤੁਸੀਂ ਪ੍ਰੋਗਰਾਮ ਉਲੀਕਿਆ ਸਾਰਿਆਂ ਨੇ। ਜਿੰਨੀ ਵੀ ਇੱਥੋਂ ਦੀ ਪ੍ਰਬੰਧਕ ਕਮੇਟੀ ਆ, ਉਹਨਾਂ ਦੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਬਾਕੀ ਜਿੰਨੀਆਂ ਵੀ ਮੇਰੀਆਂ ਭੈਣਾਂ ਖੜੀਆਂ ਮੇਰੇ ਨਾਲ, ਬਹੁਤ ਸੋਹਣੀਆਂ ਤਿਆਰ ਹੋਈਆਂ, ਕਿਸੇ ਦੇ ਟਿੱਕੇ ਲੱਗੇ, ਲਹਿੰਗੇ ਪਾਏ ਆ, ਸਾਰੀਆਂ ਬਹੁਤ ਸੋਹਣੀਆਂ ਲੱਗਦੀਆਂ। ਇਸ ਲਈ ਇਹ ਜਿਹੜਾ ਪੰਜਾਬ ਦਾ ਸਾਡਾ ਵਿਰਸਾ ਸੀ, ਕਿਤੇ ਨਾ ਕਿਤੇ ਅਲੋਪ ਹੁੰਦਾ ਜਾਂਦਾ ਸੀ, ਪਰ ਹੁਣ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ
ਸਾਰੇ ਮੇਰੇ ਚਿਹਰਿਆਂ ਤੇ ਰੌਣਕ ਆ ਗਈ ਤੇ ਆਪਾਂ ਤੁਹਾਡੀਆਂ ਮੁਹੱਬਤ ਦੇ ਰੂਹ ਚਿੱਤਰੀਆਂ ਹੋਈਆਂ ਤਾੜੀਆਂ ਦੇ ਪਿਆਰ
ਸਾਨੂੰ ਉਹ ਚੀਜ਼ ਦੀ ਸਮਝ ਦੁਬਾਰੇ ਪੈ ਰਹੀ ਹੈ ਕਿ ਹਾਂ, ਸਾਨੂੰ ਸਾਡਾ ਜਿਹੜਾ ਪੰਜਾਬੀ ਵਿਰਸਾ ਹੈ, ਉਹ ਲੋਕੀ ਭੁੱਲਦੇ ਜਾ ਰਹੇ ਸੀ ਤੇ ਉਹ ਸਾਡੇ ਵਿੱਚ ਦੁਬਾਰਾ ਹੁਣ ਚੀਜ਼ਾਂ ਸਾਨੂੰ ਮਿਲਣ ਨੂੰ, ਦੇਖਣ ਨੂੰ ਮਿਲੀ। ਠੀਕ ਹੈ ਜੀ। ਤੇ ਇਸ ਲਈ ਜਿੰਨੇ ਵੀ ਹੁਣ ਲਾਗੇ ਤਾਗੇ ਦੇ ਪਿੰਡ ਨੇ, ਉਹ ਵੀ ਸਾਰੇ ਆਏ ਹੋਣਗੇ, ਹੁੰਮ ਹੁਮਾ ਕੇ ਪਹੁੰਚੇ ਹੋਣਗੇ। ਤੇ ਬਾਕੀ ਜਿੰਨਾ ਵੀ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਬਹੁਤ ਸੋਹਣੀਆਂ ਜਿਹੜੀਆਂ ਇਹ ਤੀਆਂ ਦਾ ਪ੍ਰੋਗਰਾਮ ਉਲੀਕਿਆ ਹੋਇਆ। ਸੋ ਅੱਗੇ ਵੀ ਇਸ ਤਰ੍ਹਾਂ ਹੀ ਇਹ ਮਨਾਉਂਦੇ ਰਹਿਣਗੇ। ਸੋ ਧੰਨਵਾਦ ਜੀ।